ਅੱਜ ਦੀ ਕਹਾਣੀ ਬੇਹੱਦ ਭਾਵੁਕ ਹੋਣ ਵਾਲੀ ਹੈ। ਜਿਹੜੀਆਂ ਤਸਵੀਰਾਂ ਹੁਣ ਤੁਸੀਂ ਦੇਖੋਗੇ, ਇਹ ਤਸਵੀਰਾਂ ਨੇ ਇਸ ਭੈਣ ਦੀਆਂ ਤੇ ਇਸ ਭੈਣ ਦਾ ਨਾਂ ਹੈ ਸੀਮਾ ਕੌਰ। ਭੈਣ ਦੱਸਦੀ ਹੈ ਕਿ ਭੈਣ ਦਾ ਪਹਿਲਾਂ ਵਿਆਹ ਹੁੰਦਾ ਹੈ, ਉਸ ਵਿਆਹ ਦੇ ਵਿੱਚ ਭੈਣ ਕੋਲੇ ਇੱਕ ਬੱਚਾ ਹੁੰਦਾ ਤੇ ਉਸ ਦਾ ਪਤੀ ਬਹੁਤ ਜ਼ਿਆਦਾ ਨਸ਼ਾ ਕਰਦਾ ਹੈ, ਇਸ ਕਰਕੇ ਉਸ ਦਾ ਤਲਾਕ ਹੋ ਜਾਂਦਾ ਹੈ। ਫਿਰ ਭੈਣ ਦੱਸਦੀ ਹੈ ਕਿ ਉਸ ਨੂੰ ਇੱਕ ਸ਼ਖਸ ਦੇ ਨਾਲ ਪਿਆਰ ਹੁੰਦਾ ਹੈ ਤੇ ਉਸ ਪਿਆਰ ਤੋਂ ਬਾਅਦ ਉਹ ਆਪਣੇ ਉਸੇ ਸ਼ਖਸ ਦੇ ਨਾਲ ਜਿਸ ਨੂੰ ਪਿਆਰ ਕਰਦੀ ਹੈ, ਉਸ ਦੇ ਨਾਲ ਲਵ ਮੈਰਿਜ ਕਰਵਾ ਲੈਂਦੀ ਹੈ। ਲਗਭਗ ਨੌ ਸਾਲ ਰਿਸ਼ਤਾ ਚੱਲਦਾ ਹੈ ਤੇ ਰਿਸ਼ ਉਸ ਤੋਂ ਬਾਅਦ ਭੈਣ ਦੱਸਦੀ ਹੈ ਕਿ ਉਸ ਸ਼ਖਸ ਦਾ ਹੋਰ ਕਿਤੇ ਅਫੇਅਰ ਹੋ ਜਾਂਦਾ ਹੈ। ਉਹ ਲਵ ਮੈਰਿਜ ਕਰਨ ਵਾਲਾ ਸ਼ਖਸ ਉਹ ਹੋਰ ਕਿਸੇ ਨੂੰ ਪਿਆਰ ਕਰਨ ਲੱਗ ਜਾਂਦਾ ਹੈ ਤੇ ਭੈਣ ਦੱਸਦੀ ਹੈ ਕਿ ਫਿਰ ਉਸ ਦੀ ਜ਼ਿੰਦਗੀ ਕਿਵੇਂ ਦੁੱਖਾਂ ਦੇ ਵਿੱਚ ਘਿਰ ਗਈ। ਜਿਹੜੀਆਂ ਤਸਵੀਰਾਂ ਤੁਸੀਂ ਇਹ ਘਰ ਦੀਆਂ ਦੇਖ ਰਹੇ ਹੋ, ਪਿੱਛੇ ਵੀ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਬੇਹੱਦ ਜਰਜਰ ਹਾਲਤ ਦੇ ਵਿੱਚ ਇਹ ਘਰ ਹੈ। ਭੈਣ ਦੇ ਘਰ ਦੇ ਹਾਲਾਤ ਵੀ ਬਹੁਤ ਮਾੜੇ ਨੇ ਤੇ ਭੈਣ ਦੇ ਆਪਣੇ ਹਾਲਾਤ ਵੀ ਬਹੁਤ ਮਾੜੇ ਨੇ। ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖੀਆਂ, ਇਹਦੀ ਕਹਾਣੀ ਇਹੋ ਜਿਹੀ ਕਹਾਣੀ ਬਿਲਕੁਲ ਭੈਣ ਦੀ ਹੈ। ਕੀ ਕੁਛ ਹੋਇਆ ਸਾਰਾ ਕੁਝ ਤੁਹਾਨੂੰ ਭੈਣ ਦੀ ਜ਼ੁਬਾਨੀ ਸੁਣਾਉਂਦੇ ਹਾਂ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਭੈਣੇ, ਕੀ ਕਹਾਣੀ ਹੈ ਤੁਹਾਡੀ? ਬਚਪਨ ਦੱਸੋ, ਬਚਪਨ ਕਿਵੇਂ ਗੁਜ਼ਰਿਆ?
ਬਚਪਨ ਤਾਂ ਬਹੁਤ ਮਾੜਾ ਹੀ ਗੁਜ਼ਰਿਆ ਜੀ, ਬਹੁਤ ਗਰੀਬੀ ਵੇਖੀ ਅਸੀਂ, ਬਹੁਤ ਹਾਲਾਤ ਮਾੜੇ ਵੇਖੇ ਅਸੀਂ।
ਹੂੰ।
ਦੋ ਭਰਾ ਸੀ ਮੇਰੇ, ਤਿੰਨ ਭਰਾ ਸੀਗੇ, ਦੋ ਤਿੰਨ ਭੈਣਾਂ ਸੀ ਅਸੀਂ।
ਹੂੰ।
ਉਹਦੇ ਵਿੱਚੋਂ ਇੱਕ ਮਰ ਗਿਆ, ਉਹਦਾ ਹੈਂਡੀਕੈਪਟ ਸੀ, ਬਹਿ ਕੇ ਤੁਰਦਾ ਸੀਗਾ।
ਹੂੰ। ਹੂੰ।
ਬਹੁਤ ਇਲਾਜ ਕਰਾਇਆ ਮੰਮੀ ਡੈਡੀ ਨੇ, ਬਹੁਤ ਦੂਰ ਤੱਕ ਲੈ ਕੇ ਜਾਂਦੇ ਰਹੇ, ਜਿੱਥੇ ਵੀ ਦੱਸਦੇ ਸੀਗੇ ਉੱਥੇ ਲੈ ਜਾਂਦੇ ਸੀ। ਦੋ ਭਰਾ ਏ, ਦੋਵਾਂ ਨੂੰ ਪੋਲੀਆ ਸੀਗਾ, ਬਹਿ ਕੇ ਹੀ ਤੁਰਦੇ ਸੀ ਦੋਵੇਂ।
ਹੂੰ।
ਤੇ ਗੱਭਰੂ ਸੀ, ਨੌਜਵਾਨ ਸੀ, ਸਾਡੇ ਤੋਂ ਸਾਰਿਆਂ ਤੋਂ ਵੱਡਾ ਸੀਗਾ, ਕ- ਨਾਲ ਕਮਾਉਣ ਵਾਲਾ ਸੀ, ਮੇਰੇ ਪਿਓ ਦੇ ਸਹਾਰਾ ਬਣਨ ਵਾਲਾ ਸੀਗਾ।
ਹੂੰ। ਹੂੰ।
ਬਾਅਦ ਚ ਉਹਨੂੰ ਬਹੁਤ ਟਾਈਮ ਲੈ ਕੇ ਜਾਂਦੇ ਰਹੇ, ਕਿਤੋਂ ਵੀ ਉਹ ਠੀਕ ਨਹੀਂ ਹੋਇਆ, ਬੁਖਾਰ ਚੜ੍ਹਦਾ ਰਿਹਾ ਉਹਨੂੰ।
ਹੂੰ।
ਬੁਖਾਰ ਚੜ੍ਹਨ ਕਾਰਨ ਹੀ ਉਹਦੀ ਡੈਥ ਹੋ ਗਈ ਜੀ। ਅਸੀਂ ਬਹੁਤ ਵਾਰੀ ਲ- ਦੂਰ ਦੂਰ ਤੱਕ ਲੈ ਕੇ ਗਏ, ਜਿੱਥੇ ਵੀ ਕੋਈ ਦੱਸਦਾ ਸੀਗਾ, ਪਰ ਉਹਨੂੰ ਕੋਈ ਫਰਕ ਹੀ ਨਹੀਂ ਪਿਆ ਵਿਚਾਰੇ ਨੂੰ, ਡੈਥ ਹੋ ਗਈ ਸੀ ਉਹਦੀ ਜੀ।
ਹੂੰ। ਹੂੰ। ਹੂੰ।
ਤੇ ਤਿੰਨ ਹੁਣ ਤਿੰਨ ਭੈਣਾਂ ਸੀ, ਦੋ ਭਰਾ ਏ ਸਾਡੇ।
ਹੂੰ।
ਇੱਕ ਭਰਾ ਵਿਆਹਿਆ ਜੀ ਮੇਰਾ, ਇੱਕ ਹੈਂਡੀਕੈਪਟ ਤੁਹਾਨੂੰ ਦੱਸਿਆ ਬਹਿ ਕੇ ਤੁਰਦਾ ਉਹ, ਦਸ ਪੜ੍ਹਿਆ ਵੀ ਕਿਤੇ ਕੰਮ ਨਹੀਂ ਲੱਗਾ ਗਾ।
ਹੂੰ। ਹੂੰ।
ਤੇ ਇਸ ਕਰਕੇ ਹੁਣ ਇੱਕ ਭਰਾ ਰਹਿੰਦਾ ਬਠਿੰਡੇ ਜੀ, ਉਹ ਤਾਂ ਆਪਦੇ ਪਰਿਵਾਰ ਵਾਲਾ ਜੀ, ਦੋ ਧੀਆਂ ਉਹਦੇ ਵੀ।
ਹੂੰ।
ਤੇ ਉਹ ਤਾਂ ਸਾਨੂੰ ਪੁੱਛਦਾ ਦੱਸਦਾ ਨਹੀਂ, ਮੈਂ ਤਾਂ ਹੁਣ ਆਪਦੇ ਪਾਪਾ ਦੇ ਸਿਰ ਤੇ ਹੀ ਆ, ਉਹੀ ਵਿਚਾਰਾ ਕਮਾਉਂਦਾ ਤੇ ਉਹੀ ਘਰੇ ਲਿਆਉਂਦਾ ਸਾਰਾ ਸੌਦਾ ਪੱਤਾ, ਦੁੱਧ ਦਾ ਖਰਚਾ, ਸਾਰਾ ਖਰਚਾ ਉਹੀ ਸਾਡਾ ਚੱਕਿਆ ਜੀ ਉਹਨੇ।
ਹੂੰ। ਹੂੰ। ਹੂੰ।
ਹਾਂਜੀ।
ਤੇ ਤੁਹਾਡੀ ਮੈਰਿਜ ਕਿਵੇਂ ਹੋਈ?
ਮੈਰਿਜ ਜੀ ਮੈਂ ਪਹਿਲਾਂ ਹੋਰ ਕਿਤੇ ਵਿਆਹੀ ਸੀਗੀ ਤੇ ਮੇਰਾ ਮੁੰਡਾ ਉਹਦੇ ਵਿੱਚੋਂ, ਤੇ ਹੁਣ ਦੋ ਤਿੰਨ ਅਹ, ਕੁੜੀਆਂ ਸੀ ਮੇਰੀਆਂ, ਇੱਕ ਕੁੜੀ ਮੇਰੀ ਮਰ ਗਈ ਆ ਤੇ ਦੋ ਕੁੜੀਆਂ ਹੁਣ ਹੈਗੀਆਂ, ਇੱਕ ਕੁੜੀ ਮੁੰਡਾ ਮੇਰੇ ਕੋਲੇ ਆ, ਇੱਕ ਕੁੜੀ ਉਹਦੇ ਪਾਪਾ ਕੋਲੇ ਆ।
ਹੂੰ। ਹੂੰ। ਹੂੰ।
ਤੇ ਬਾਅਦ ਚ ਮੈਂ ਸਾਲ ਸਾਰਾ ਡੇਢ ਸਾਲ ਬੈਠੀ ਰਹੀ ਆ, ਸਾਲ ਦੋ ਸਾਲ ਹੀ ਬੈਠੀ ਰਹੀ ਮੈਂ ਘਰੇ।
ਨਹੀਂ, ਤੁਸੀਂ ਮੈਰਿਜ ਤੁਹਾਡੀ ਤੁਹਾਡੇ ਮਾਪਿਆਂ ਨੇ ਕੀਤੀ ਜਾਂ ਤੁਸੀਂ ਆਪ ਆਪ ਲੱਭਿਆ ਸੀ?
ਨਹੀਂ ਜੀ, ਮੇਰੀ ਲਵ ਮੈਰਿਜ ਸੀ ਜੀ।
ਹੂੰ।
ਹਾਂਜੀ।
ਤੁਸੀਂ ਕਿਵੇਂ ਮਿਲੇ ਸੀ ਉਹਨੂੰ?
ਅਸੀਂ ਮਿਲੇ ਸੀ ਜੀ, ਸਾਡੇ ਇੱਥੋਂ ਨਿਗਾਹੇ ਜਾਂਦੇ ਹੁੰਦੇ ਆ, ਉੱਥੋਂ ਮਿਲੇ ਸੀ ਅਸੀਂ।
ਹੂੰ। ਅੱਛਾ, ਉਹ ਵੀ ਪਿੰਡ ਦਾ ਹੀ ਬੰਦਾ ਸੀ?
ਹਾਂਜੀ। ਨਹੀਂ ਜੀ, ਉਹ ਉੱਧਰ ਦਾ ਹੀ ਸੀ ਜੀ, ਮਾਲਾ ਵੱਡਾ ਮਾਲਾ ਹੈ ਜੀ ਮੁੱਦਕੀ ਕੋਲ, ਉੱਥੋਂ ਦਾ ਸੀ ਜੀ।
ਹੂੰ।
ਮੈਂ ਨੌ ਸਾਲ ਰਹੀ ਉਹਦੇ ਨਾਲ ਤੇ ਨੌ ਸਾਲਾਂ ਬਾਅਦ ਹੁਣ ਅਸੀਂ ਅੱਡੋ ਅੱਡ ਹੋ ਗਏ ਆ।
ਅੱਛਾ। ਹੂੰ।
ਉਹਦੇ ਮਤਲਬ ਕਿ ਹੋਰ ਬੁੜੀ ਨਾਲ ਕਿਸੇ ਨਾਲ ਰਿਲੇਸ਼ਨ ਹੋ ਗਏ।
ਹੂੰ।
ਇਸ ਕਰਕੇ ਹੁਣ ਮੈਂ ਡੇਢ ਸਾਲ ਹੋ ਗਿਆ ਆਪਦੇ ਪਾਪਾ ਕੋਲੇ ਰਹਿੰਦੀ ਹਾਂ।
ਹੂੰ।
ਹਾਂਜੀ।
ਨਹੀਂ, ਤੁਸੀਂ ਜਦੋਂ ਉਹਨਾਂ ਨੂੰ ਮਿਲੇ ਸੀਗੇ ਤੇ ਵੀ ਕੀ ਇਹੋ ਜਿਹਾ ਹੋਇਆ ਵੀ ਤੁਸੀਂ ਉਹਨਾਂ ਤੁਹਾਡਾ ਉਹਦੇ ਨਾਲ ਵੀ ਸੰਬੰਧ ਬਣਿਆ ਜਾਂ ਵੀ ਲਵ ਮੈਰਿਜ ਕਰਨ ਦੀ ਕਿਵੇਂ ਸੋਚੀ, ਵੀ ਉਹ ਕਿਹੋ ਜਿਹਾ ਸ਼ਖਸ ਸੀ?
ਪਹਿਲਾਂ ਤਾਂ ਜੀ ਵਧੀਆ ਸੀ, ਬਹੁਤ ਵਧੀਆ, ਸਾਡਾ ਵੀ ਜ਼ਿੰਦਗੀ ਲੰਘੀ ਜਾਂਦੀ ਸੀ, ਬਹੁਤ ਵਧੀਆ ਸੀ, ਬੜੀ ਕੇਅਰ ਕਰਦੇ ਸੀ ਮੇਰੀ, ਬਹੁਤ ਧਿਆਨ ਰੱਖਦੇ ਸੀ ਮੇਰਾ।
ਹੂੰ। ਹੂੰ।
ਪਰ ਉਹ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਸੀਗੇ ਪਹਿਲਾਂ, ਮਤਲਬ ਕਿ ਬਾਹਰ ਰਹਿੰਦੇ ਹੁੰਦੇ ਸੀ ਰਾਜਸਥਾਨ, ਉੱਥੇ ਕੰਮ ਕਰਦੇ ਸੀ।
ਹੂੰ। ਹੂੰ।
ਬਾਅਦ ਚ ਮੋਗੇ ਆ ਗਏ ਜੀ ਫੈਕਟਰੀ ਦੇ ਵਿੱਚ।
ਹੂੰ।
ਉੱਥੋਂ ਪਤਾ ਨਹੀਂ ਕੀ ਹੋਇਆ, ਕੋਈ ਮੁੰਡਾ ਉਹੋ ਜਿਹਾ ਰਲਿਆ ਜਾਂ ਕੋਈ ਕੀ ਗੱਲਬਾਤ ਹੋਈ ਕੀ ਨਹੀਂ ਹੋਈ, ਹਨਾ, ਆਪਾਂ ਨੂੰ ਕੋਈ ਪਤਾ ਨਹੀਂ ਗਾ।
ਹੂੰ।
ਤੇ ਉਸ ਤੋਂ ਬਾਅਦ ਹੀ ਉਹਨੂੰ ਫੋਨ ਆਉਣਾ ਸ਼ੁਰੂ ਹੋ ਗਏ ਕਿਸੇ ਦੇ, ਤੇ ਮਤਲਬ ਕਿ ਉੱਥੋਂ ਹੀ ਰਿਕਾਰਡਿੰਗਾਂ ਮੈਂ ਸੁਣ ਲਈਆਂ।
ਹੂੰ।
ਇਸ ਕਰਕੇ ਮੇਰੀ ਲਵ ਮੈਰਿਜ ਹੋਈ ਸੀ, ਮੈਂ ਕੁਛ ਨਹੀਂ ਜਰ ਸਕੀ ਤੇ ਮੈਂ ਇੱਥੇ ਆ ਗਈ।
ਹੂੰ। ਹੂੰ। ਨਹੀਂ, ਤੁਸੀਂ ਕਦੇ ਸਮਝਾਇਆ ਨਹੀਂ ਵੀ ਬਈ ਤੁਸੀਂ ਇਹ ਐਦਾਂ ਨਾ ਕਰੋ?
ਹਾਂਜੀ। ਬਹੁਤ ਸਮਝਾਇਆ ਜੀ ਮੈਂ, ਕਿਉਂਕਿ ਮੈਂ ਜ਼ਿਆਦਾ ਇੰਨਾ ਕੁ ਜ਼ਿਆਦਾ ਕਰਦੀ ਸੀ ਨਾ ਉਹਨੂੰ, ਉਹਦੀਆਂ ਗਲਤੀਆਂ ਹੋਣ ਬਜ- ਬਾਵਜੂਦ ਵੀ ਮੈਂ ਕਹਿੰਦੀ ਸੀ ਕਿ ਮੈਂ ਨਹੀਂ ਇਹ ਕੰਮ ਕਰਨਾ, ਮੈਂ ਉਹਦੇ ਤੋਂ ਅਲੱਗ ਨਹੀਂ ਰਹਿਣਾ, ਪਰ ਮਜਬੂਰ ਹੋ ਕੇ ਮੈਂ ਉਹਦੇ ਤੋਂ ਅਲੱਗ ਹੋ ਗਈ ਜੀ।
ਹੂੰ। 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 ਨਹੀਂ, ਤੁਸੀਂ ਪਹਿਲਾਂ ਹੋਰ ਕਿਤੇ ਵਿਆਹੇ ਸੀ, ਫੇਰ ਉਹ- ਉਹਦੇ ਨਾਲ ਪਿਆਰ ਹੋਇਆ ਉਹਦੇ ਨਾਲ?
ਹਾਂਜੀ। ਹਾਂਜੀ।
ਤੁਸੀਂ ਵੀ ਫਿਰ ਉਹ ਮੈਰਿਜ ਆਪਦੀ ਛੱਡੀ ਉਹਦੇ ਵਾਸਤੇ?
ਨਹੀਂ ਜੀ, ਉਹਦੇ ਵਾਸਤੇ ਨਹੀਂ, ਉਹ ਪਹਿਲਾਂ ਹੀ ਮੈਂ ਆਪਦੇ ਪੇਕਿਆਂ ਤੇ ਬੈਠੀ ਸੀ ਪਹਿਲਾਂ ਵੀ ਇਦੋਂ।
ਅੱਛਾ, ਪਹਿਲਾਂ ਤੁਹਾਡਾ ਵੀ ਤਲਾਕ ਹੋ ਗਿਆ ਸੀ?
ਹਾਂਜੀ। ਹਾਂਜੀ, ਤਲਾਕ ਹੋਇਆ ਸੀ ਮੇਰਾ ਜੀ।
ਅੱਛਾ, ਤੇ ਉਹ ਉੱਥੇ ਕਿਉਂ ਤਲਾਕ ਹੋ ਗਿਆ ਸੀ?
ਹਾਂਜੀ।
ਉਹ ਕਿ- ਉਹ
ਉਹ ਬਠਿੰਡੇ ਸੀ ਜੀ, ਉਹ ਨਸ਼ਾ ਨੁਸ਼ਾ ਬਹੁਤ ਜ਼ਿਆਦਾ ਕਰਦੇ ਸੀਗੇ, ਇਸ ਕਰਕੇ ਮੇਰਾ ਉੱਥੇ ਤਲਾਕ ਹੋ ਗਿਆ ਸੀ।
ਹੂੰ। ਅੱਛਾ, ਫਿਰ ਤੁਸੀਂ ਲਵ ਮੈਰਿਜ ਕਰਾਈ?
ਹਾਂਜੀ।
ਗਾਂਹ ਉਹਨੇ ਹੁਣ ਹੋਰ ਕਿਸੇ ਨਾਲ ਅਫੇਅਰ ਕਰ ਲਿਆ?
ਹਾਂਜੀ।
ਹੂੰ। ਕਦੇ ਤੁਸੀਂ ਕੋਸ਼ਿਸ਼ ਨਹੀਂ ਕੀਤੀ ਵੀ ਸਾਡੀ ਜ਼ਿੰਦਗੀ ਨੌ ਸਾਲ ਦਾ ਰਿਸ਼ਤਾ ਹੈ, ਸ- ਅਸੀਂ ਉਹਨੂੰ ਸੰਭਾਲ ਲਈਏ? ਤੁਸੀਂ ਉਹਨੂੰ ਕਿਹਾ ਹੋਣਾ ਵੀ ਹੈ?
ਬਹੁਤ ਜੀ, ਮੈਂ ਤਾਂ ਬਹੁਤ ਸੰਭਾਲਦੀ ਰਹੀ। ਮੈਂ ਦੂਰੀ ਯਾਰ ਫੋਨ ਲਾਇਆ, ਗੁੜੀਆ ਆਈ ਆ ਮੇਰੀ, ਇੱਕ ਸਾਲ ਦੀ ਹੋ ਗਈ ਆ ਹੁਣ।
ਹੂੰ।
ਮੈਂ ਤਾਂ ਬਹੁਤ ਸਮਝਾਇਆ ਸੀ, ਮੈਂ ਕਿਹਾ ਵੀ ਗੁੜੀਆ ਆਪਣੀ ਹੋ ਗਈ ਏਡੀ ਸਾਰੀ, ਤੂੰ ਵੇਖਣ ਵੀ ਨਹੀਂ ਆਇਆ, ਤੂੰ ਹੁਣ ਸੁਧਰ ਜਾ।
ਹੂੰ।
ਕਹਿੰਦਾ ਨਹੀਂ ਕਿ ਮੈਂ ਨਹੀਂ ਸੁਧਰਨਾ ਗਾ, ਮੈਂ ਤਲਾਕ ਹੀ ਲੈਣਾ, ਮੈਂ ਤੈਨੂੰ ਨਾਲ ਨਹੀਂ ਰੱਖਣਾ ਗਾ ਆਪਦੇ।
ਹੂੰ। ਹੂੰ।
ਹਾਂਜੀ।
ਕਦੇ ਇਹ ਨਹੀਂ ਮਨ ਚ ਆਇਆ ਵੀ ਨੌ ਸਾਲ ਦਾ ਰਿਸ਼ਤਾ ਕੱਲਾ ਮੇਰੇ ਸਿਰ ਤੇ ਹੀ ਚੱਲ ਰਿਹਾ? ਇਹ ਵੀ ਹੋ ਸਕਦਾ ਵੀ ਪਹਿਲਾਂ ਵੀ ਉਹਨਾਂ ਦੇ ਰਿਲੇਸ਼ਨ ਹੋਣ।
ਨਹੀਂ ਜੀ, ਪਹਿਲਾਂ ਤਾਂ ਕੋਈ ਨਹੀਂ ਸੀ ਜੀ।
ਹੂੰ।
ਹਾਂਜੀ।
ਫਿਰ ਹੁਣ ਜਦੋਂ ਬੱਚੇ ਉਹ ਕਿੰਨੇ ਆ ਤੁਹਾਡੇ ਹੁਣ?
ਮੇਰੇ ਬੱਚੇ ਤਿੰਨ ਆ ਜੀ, ਦੋ ਗੁੜੀਆ ਤੇ ਇੱਕ ਮੁੰਡਾ ਜੀ।
ਹੂੰ।
ਹਾਂਜੀ।
ਤੇ ਇਹਨਾਂ ਦੀ ਫਿਰ ਹੁਣ ਦੇਖ ਰੇਖ ਕਿਵੇਂ ਹੁੰਦੀ ਹੈ?
ਦੇਖ ਰੇਖ ਮੇਰੇ ਪਾਪਾ ਜੀ, ਬਸ ਉਹਦੇ ਸਿਰ ਤੇ। ਗੁੜੀਆ ਛੋਟੀ, ਮੈਨੂੰ ਕੰਮ ਕੋਈ ਕਰਨ ਨਹੀਂ ਦਿੰਦੀ ਗੀ, ਇਸ ਕਰਕੇ ਮੇਰੇ ਹੱਥਾਂ 'ਚ ਜ਼ਿਆਦਾ ਰਹੀ ਹੈ ਤੇ ਕਿਸੇ ਕੋਲ ਜਾਂਦੀ ਵੀ ਨਹੀਂ ਗੀ।
ਹੂੰ। ਹੂੰ।
ਤੇ ਪਾਪਾ ਆਏ, ਉਹਦੇ ਸਿਰ ਤੇ ਹੀ ਸਾਰਾ ਕੁਛ ਹੁੰਦਾ ਗੁਜ਼ਾਰਾ।
ਹੂੰ।
ਹਾਂਜੀ।
ਇੱਕ ਘਰ ਵੀ ਤੁਹਾਡਾ ਬਹੁਤ ਹਾਲਾਤ ਮਾੜੇ ਆ ਦਿਖਦਾ ਹੈ ਨਾ ਵੀ ਇਹ ਇਹ ਵੀ ਬਹੁਤ ਜ਼ਿਆਦਾ ਗਰੀਬੀ 'ਚ ਹੀ ਆ ਤੁਹਾਡੇ ਪਾਪਾ ਵੀ।
ਹਾਂਜੀ, ਬਹੁਤ ਗਰੀਬੀ ਜੀ, ਉਹਨੇ ਤਾਂ ਇੰਨੇ ਹਾਲਾਤ ਮਾੜੇ ਵੇਖੇ ਨਾ, ਮੇਰੇ ਪ- ਡੈਡੀ ਨੇ ਬਹੁਤ ਜ਼ਿਆਦਾ ਹਾਲਾਤ ਮਾੜੇ ਵੇਖੇ ਆ।
ਹੂੰ
ਟੈਨਸ਼ਨ ਦੇ ਵਿੱਚ ਉਹ ਤਾਂ ਦਾਰੂ ਵੀ ਪੀਂਦੇ ਆ ਜੀ।
ਹੂੰ
ਹਾਂਜੀ।
ਘਰ ਵੀ ਬਹੁਤ ਚਿਰ ਦਾ ਬਣਿਆ ਹੋਣਾ ਤੁਹਾਡਾ ਇਹ ਨਾ?
ਹਾਂਜੀ, ਬਹੁਤ ਟਾਈਮ ਦਾ ਬਣਿਆ ਘਰ ਸਾਡਾ, ਬਹੁਤ ਪੁਰਾਣਾ ਜੀ।
ਹੂੰ ਹੁਣ ਇਹ ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਆਪਦੀ ਮਰਜ਼ੀ ਦੇ ਨਾਲ ਹਨਾ ਆ ਇੱਕ ਸ਼ਖਸ ਨੂੰ ਚੁਣਦੇ ਹੋ, ਉਹਦੇ ਨਾਲ ਵਿਆਹ ਕਰਾਉਂਦੇ ਹੋ, ਉਹ ਫਿਰ ਤੁਹਾਨੂੰ ਵੀ ਹੁਣ ਧੋਖਾ ਦੇ ਜਾਂਦਾ ਹੈ। ਕਿਤੇ ਨਾ ਕਿਤੇ ਤੁਹਾਡੀ ਕਮੀ ਹੈ ਜਾਂ ਕੀ ਲੱਗਿਆ ਵੀ ਤੁਹਾਨੂੰ ਵੀ ਉ- ਉਸ ਸ਼ਖਸ ਦੀ ਕਮੀ ਹੈ? ਇਹ ਤਾਂ ਅ, ਮ- ਸੋਚਣਾ ਵੀ ਮੁਸ਼ਕਲ ਹੋ ਜਾਂਦਾ ਵੀ ਹਨਾ ਇੱਕ ਔਰਤ ਨੂੰ ਦੂਸਰੀ ਔਰਤ ਦਾ ਜਰਨੀ ਬਹੁਤ ਔਖੀ ਹੈ।
ਹਾਂਜੀ।
ਪਰ ਇਹ ਫਿਰ ਕਿਤੇ ਨਾ ਕਿਤੇ ਕਮੀ ਤਾਂ ਹੋਊਗੀ ਤੁਹਾਡੀ, ਕੁਛ ਤਾਂ ਕਮੀਆਂ ਹੋਣਗੀਆਂ ਵੀ ਜਿਹਦੇ ਕਰਕੇ ਉਸ ਨੂੰ ਵੀ ਹੋਰ ਪਾਸੇ ਜਾਣਾ ਪਿਆ।
ਕਮੀ ਤਾਂ ਕੋਈ ਵੀ ਨਹੀਂ ਜੀ, ਸਾਰਾ ਕੁਛ ਘਰੇ ਮਿਲਦਾ ਸੀਗਾ, ਟਾਈਮ ਸਿਰ ਰੋਟੀ ਮਿਲਦੀ ਸੀ, ਕੱਪੜਾ ਲੀੜਾ ਧੋਤਾ ਮਿਲਦਾ ਸੀ।
ਹੂੰ
ਮੈਂ ਕਹਿੰਦੀ ਜਿਵੇਂ ਮੈਂ ਉਹਦਾ ਧਿਆਨ ਰੱਖਿਆ ਉਵੇਂ ਕੋਈ ਹੋਰ ਕੋਈ ਨਹੀਂ ਰੱਖ ਸਕਦਾ ਗਾ।
ਹੂੰ
ਹਾਂਜੀ।
ਤੁਸੀਂ ਜਦੋਂ ਪਹਿਲਾਂ ਤੁਹਾਡੀ ਗੱਲਬਾਤ ਹੋਈ ਹੈ, ਉਦੋਂ ਫਿਰ ਕਿਵੇਂ ਕਿਵੇਂ ਦਾ ਤੁਹਾਨੂੰ ਲੱਗਿਆ ਸੀਗਾ ਵੀ ਤੁਸੀਂ ਕਹਿੰਦੇ ਵੀ ਮੇਰਾ ਬਹੁਤ ਖਿਆਲ ਰੱਖਦਾ ਸੀ, ਫਿਰ ਅਚਾਨਕ ਕੀ ਲੱਗਿਆ ਵੀ ਕੀ ਕਮੀ ਹੋ ਗਈ ਹੋਊਗੀ?
ਵੇਖੋ, ਉਹ ਤਾਂ ਹੁਣ ਉਹਨੂੰ ਪਤਾ ਹੋਣਾ ਵੀ ਮੇਰੇ 'ਚ ਕੀ ਕਮੀ ਉਹਨੂੰ ਦਿਸੀ, ਕਿਉਂਕਿ ਮੈਂ ਤਾਂ ਉਹਨੂੰ ਬਹੁਤ ਜ਼ਿਆਦਾ ਕੀਤਾ ਸੀ, ਬਹੁਤ ਜ਼ਿਆਦਾ।
ਹੂੰ
ਹਾਲੇ ਵੀ ਮੈਂ ਕਹਿੰਦੀ ਹਾਂ ਕਿ ਮੈਨੂੰ ਲੈਣ ਆ ਜੇ, ਮੈਂ ਜਾ ਵੀ ਸਕਦੀ, ਇਹ ਨਹੀਂ ਕੋਈ ਗੱਲ ਮੈਂ ਜਾ ਨਹੀਂ ਸਕਦੀ ਗੀ, ਕਿਉਂਕਿ ਉਹ ਇਨਸਾਨ ਆਪਣੀ ਗਲਤੀ ਮੰਨਣ ਲਈ ਤਿਆਰ ਹੀ ਨਹੀਂ ਗਾ।
ਹੂੰ ਹੂੰ ਅੱਛਾ।
ਹਾਂਜੀ।
ਫਿਰ ਜਦੋਂ ਤੁਸੀਂ ਡੇਢ ਸਾਲ ਹੋ ਗਏ ਘਰੇ ਬੈਠਿਆਂ ਨੂੰ, ਤੁਸੀਂ ਕਦੇ ਕਿਹਾ ਵੀ ਚਲੋ ਆਪਾਂ ਵੀ ਅੱਡ ਹੀ ਹੋ ਜਾਈਏ ਜਾਂ ਵੀ ਤਲਾਕ ਹੀ ਲੈ ਲਈਏ?
ਹਾਂ, ਬਹੁਤ ਵਾਰੀ ਸੋਚਿਆ ਜੀ, ਫਿਰ ਮੈਂ ਸੋਚਦੀ ਹਾਂ ਕਿ ਮੈਂ ਹੋਰ ਦੂਸਰਾ ਵਿਆਹ ਤਾਂ ਕਰਾਉਣਾ ਨਹੀਂ ਗਾ, ਕਿਉਂਕਿ ਮੈਂ ਇਹ ਸੋਚ ਵੀ ਨਹੀਂ ਸਕਦੀ, ਕਿਉਂਕਿ ਤੁਹਾਨੂੰ ਪਤਾ ਗੁੜੀਆ ਹੈ ਨਾ, ਮੁੰਡੇ ਦਾ ਸਰ ਜਾਂਦਾ ਹੁੰਦਾ, ਕਿਉਂਕਿ ਗੁੜੀਆ ਮੇਰੀ ਬੇਗਾਨਾ ਪਿਓ ਕਈ ਵਾਰੀ ਨਹੀਂ ਵੀ ਸਮਝਦਾ, ਫਿਰ ਕੋਲੋਂ ਗੁੱਸਾ ਆਉਂਦਾ ਜਦੋਂ ਕੋਈ ਝਿੜਕਦਾ ਕੋਲੋਂ।
ਹੂੰ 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 ਜਦੋਂ ਇਹ ਜ- ਤੁਸੀਂ ਤੁਹਾਡੇ ਪਹਿਲੇ ਮੈਰਿਜ ਚੋਂ ਵੀ ਇੱਕ ਬੱਚਾ ਸੀਗਾ?
ਹਾਂਜੀ। ਹਾਂਜੀ।
ਇਹ ਅਨਮੈਰਿਡ ਸੀ ਜਾਂ ਮੈਰਿ ਇਹ ਵੀ ਮੈਰਿਡ ਸੀਗੇ ਪਹਿਲਾਂ?
ਨਹੀਂ ਜੀ, ਅਨਮੈਰਿਡ ਸੀ।
ਅੱਛਾ, ਇਹਨਾਂ ਨੇ ਸਹੀ ਵਿਵਹਾਰ ਕੀਤਾ ਤੁਹਾਡੇ ਪਹਿਲੇ ਬੱਚੇ ਨਾਲ?
ਹਾਂਜੀ, ਬੱਚਿਆਂ ਨੂੰ ਤਾਂ ਮੇਰੇ ਨੂੰ ਬਹੁਤ ਚੰਗਾ ਸਮਝਦੇ, ਕਦੇ ਨਹੀਂ ਮਾੜਾ ਸਮਝਿਆ ਸੀਗਾ।
ਹੂੰ ਇਹ ਸਹੀ ਵਿਵਹਾਰ ਸੀ।
ਹਾਂਜੀ।
ਫਿਰ ਇਹ ਇਹ ਜਦੋਂ ਦੋ ਮੈਰਿਜ ਚੋਂ ਵੀ ਤੁਹਾਡਾ ਵੀ ਹਨਾ ਵੀ ਸਹੀ ਭਵਿੱਖ ਨਾ ਬਣੇ, ਦੋ ਵਿਆਹ ਅਸਫਲ ਹੋ ਜਾਣ, ਤਾਂ ਅਗਲਾ ਵਿਆਹ ਜਿਵੇਂ ਤੁਸੀਂ ਕਹਿੰਦੇ ਹੋ ਵੀ ਮੇਰਾ ਮਨ ਨਹੀਂ ਕਰਦਾ, ਅ, ਐਡਾ ਔਰਤ ਲਈ ਸਭ ਤੋਂ ਵੱਡਾ ਹੁੰਦਾ ਵੀ ਵਾਰ-ਵਾਰ ਹਨਾ ਵੀ ਰਿਸ਼ਤੇ ਜੋੜਨੇ, ਤਾਂ ਔਰਤ ਨੂੰ ਇੱਕ ਕਹਿੰਦੇ ਵੀ ਉਹ ਸਭ ਤੋਂ ਔਖੀ ਚੀਜ਼ ਹੈ।
ਹਾਂ। ਹਾਂਜੀ। ਹਾਂਜੀ।
ਅ, ਹੁਣ ਫਿਰ ਕੀ ਭਵਿੱਖ ਲੱਗਦਾ ਤੁਹਾਨੂੰ ਤੁਹਾਡਾ ਆਪਦਾ?
ਭਵਿੱਖ ਕੁਛ ਨਹੀਂ ਜੀ, ਬਸ ਪਾਪਾ ਦੇ ਸਿਰ ਤੇ ਬੈਠੀ ਹਾਂ ਜਿੰਨਾ ਚਿਰ ਹੈਗੇ ਆ ਜੀ।
ਹੂੰ ਔਰਤ ਦੇ ਨਾਤੇ ਦੋ ਦੋ ਰਿਸ਼ਤੇ ਟੁੱਟ ਜਾਣੇ, ਕੀ ਲੱਗਦਾ ਵੀ ਔਰਤ ਦੀ ਜ਼ਿੰਦਗੀ 'ਚ ਕਦੇ ਇਹੋ ਜਿਹੀਆਂ ਕਿਉਂ ਆਉਂਦੀਆਂ ਮੁਸ਼ਕਲਾਂ ਵੀ ਹਨਾ ਔਰਤ ਨੂੰ ਹੀ ਬੰਦਾ ਜਦੋਂ ਮਰਜ਼ੀ ਆਪਦਾ ਮਨ ਬਦਲ ਦਿੰਦਾ, ਔਰਤ ਨਹੀਂ ਬਦਲ ਪਾਉਂਦੀ, ਇਹ ਕਿਉਂ ਹੁੰਦਾ?
ਇਹ ਤਾਂ ਹੁਣ ਉਹਨਾਂ ਨੂੰ ਚਾਹੀਦਾ ਜੀ, ਜਿਹੜਾ ਆਪਾਂ ਨੂੰ ਹਨਾ, ਜਿਹੜਾ ਮਤਲਬ ਕਿ ਹੱਦੋਂ ਜ਼ਿਆਦਾ ਪਿਆਰ ਕਰਦਾ, ਉਹਦੇ ਵਾਸਤੇ ਆਪਾਂ ਵੀ ਪਿਆਰ ਵਿਖਾਈਏ, ਉਹਦੇ ਵਾਸਤੇ ਆਪਾਂ ਵੀ ਕੁਛ ਕਰੀਏ, ਤਾਂ ਉਹਨਾਂ ਨੂੰ ਚਾਹੀਦਾ ਨਾ ਹੁਣ।
ਹੂੰ
ਕਿਉਂਕਿ ਔਰਤ ਤਾਂ ਆਪਣਾ ਫਰਜ਼ ਨਿਭਾਉਂਦੀ ਆ, ਆਪਣੇ ਮਤਲਬ ਕਿ ਘਰ ਨੂੰ ਸਾਂਭਦੀ ਆ, ਆਪਦੇ ਬੱਚਿਆਂ ਨੂੰ ਸਾਂਭਦੀ ਆ ਨਾ।
ਹੂੰ
ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਹੁਣ ਵੀ ਆਪਾਂ ਵੀ ਕੁਛ ਫਰਜ਼ ਨਿਭਾਈਏ, ਜੇ ਆਪਣੇ ਵਾਸਤੇ ਇੰਨਾ ਕੁਛ ਕਰਦੀ ਆ ਤੇ ਆਪਾਂ ਵੀ ਉਹਦੀਆਂ ਮੁਸ਼ਕਲਾਂ ਨੂੰ ਸਮਝ ਕੇ ਉਹਦਾ ਸਾਥ ਦੇਈਏ।
ਹੂੰ ਹੂੰ ਤੁਸੀਂ ਕਿਹਾ ਵੀ ਮੈਂ ਹੱਦੋਂ ਵੱਧ ਵੀ ਉਨ- ਉਹਦਾ ਪਿਆਰ ਕਰਦੀ ਸੀ ਉਹਦੇ ਨਾਲ।
ਹਾਂਜੀ।
ਇਹ ਕੀ ਕਦੇ ਤੁਸੀਂ ਜ਼ਾਹਿਰ ਨਹੀਂ ਕੀਤਾ ਵੀ ਮੈਂ ਬ- ਬਹੁਤ ਪਿਆਰ ਕੀਤਾ? ਕਦੇ ਕੋਈ ਜ਼ਾਹਿਰ ਕਰਦੇ ਸੀਗੇ ਕਿ ਨਹੀਂ ਤੁਸੀਂ?
ਬਹੁਤ ਜ਼ਿਆਦਾ ਜੀ, ਮੈਂ ਤਾਂ ਉਹਦੀਆਂ ਮਿੰਨਤਾਂ ਕੱਢੀਆਂ ਕਿ ਮੇਰੇ ਬੱਚੇ ਇੰਨੇ ਸੋਹਣੇ ਆ।
ਹੂੰ
ਮੇਰੇ ਬੱਚਿਆਂ ਦੇ ਇੰਨਾ ਕੁ ਜ਼ਿਆਦਾ ਪਿਆਰ ਸੀ ਕਿ ਉਹ ਉਹ ਇਨਸਾਨ ਨੇ ਮੇਰੇ ਬੱਚੇ ਰੋਲ ਤੇ, ਮੇਰੇ ਬੱਚੇ ਮੇਰੇ ਤੋਂ ਵੱਖ ਕਰਤੇ, ਕਿਉਂਕਿ ਮੇਰੇ ਛੇਆਂ ਸਾਲ ਚਾਰਾਂ ਸਾਲਾਂ ਦੀ ਗੁੜੀਆ ਉਹਦੇ ਕੋਲੇ ਆ।
ਹੂੰ
ਮੈਂ ਆਪਣੀ ਗੁੜੀਆ ਉਹ ਇਨਸਾਨ ਕਰਕੇ ਆਪਣੀ ਗੁੜੀਆ ਦੂਰ ਕੀਤੀ ਮੈਂ ਆਪਦੇ ਤੋਂ।
ਹੂੰ
ਮੈਂ ਸੋਚਿਆ ਸੀ ਕਿ ਇੱਕ ਦਿਨ ਮੈਨੂੰ ਲੈਣ ਆਊਗਾ, ਉਹ ਗੁੜੀਆ ਕਰਕੇ ਮੇਰੇ ਤੋਂ ਗਲਤੀ ਮੰਨੂਗਾ, ਆਪਣੀ ਮਾਫੀ ਮੰਗੂਗਾ ਮੇਰੇ ਤੋਂ, ਪਰ ਉਹ ਨਹੀਂ ਆਇਆ।
ਹੂੰ ਹੂੰ
ਮੈਂ ਅੱਜ ਵੀ ਉਹਨੂੰ ਉਹਦੀ ਵੇਟ ਕਰਦੀ ਹਾਂ, ਕਿਉਂਕਿ ਮੈਂ ਉਹਨੂੰ ਪਿਆਰ ਹੀ ਇੰਨਾ ਜ਼ਿਆਦਾ ਕੀਤਾ ਸੀ ਕਿ ਬਹੁਤ ਜ਼ਿਆਦਾ ਕੀਤਾ ਸੀਗਾ।
ਹੂੰ
ਹਾਂਜੀ।
ਇੰਤਜ਼ਾਰ ਕਿੰਨਾ ਲੰਮਾ ਹੋ ਸਕਦਾ ਵੀ ਕਿੰਨਾ ਕਰ ਸਕਦੇ ਇੰਤਜ਼ਾਰ? ਵੀ ਹੋ ਸਕਦਾ ਵੀ ਅੱਜ ਨਹੀਂ ਤਾਂ ਡੇਢ ਸਾਲ, ਨਹੀਂ ਤਾਂ ਦੋ ਸਾਲ, ਨਹੀਂ ਤਾਂ ਪੰਜ ਸਾਲ ਤੱਕ ਮੁੜ ਆਵੇ ਤਾਂ?
ਮੈਂ ਤਾਂ ਬਹੁਤ ਜ਼ਿਆਦਾ ਇੰਤਜ਼ਾਰ ਕੀਤਾ ਜੀ, ਮੈਂ ਕਰਦੀ ਰਹੂੰਗੀ, ਪਰ ਮੈਂ ਉਹਨੂੰ ਤਲਾਕ ਨਹੀਂ ਦੇ ਸਕਦੀ, ਕਿਉਂਕਿ ਮੇਰੇ ਤੋਂ ਤਲਾਕ ਮੰਗਦਾ, ਮੈਂ ਤਲਾਕ ਨਹੀਂ ਦੇਣਾ ਉਹਨੂੰ।
ਅੱਛਾ।
ਹਾਂਜੀ।
ਉਹਨਾਂ ਦਾ ਉਹਨਾਂ ਨੇ ਹੋਰ ਮੈਰਿਜ ਕਰ ਲਈ ਜਾਂ ਨਹੀਂ ਰਹਿ ਰਹੇ ਹਜੇ?
ਨਹੀਂ, ਮੈਰਿਜ ਨਹੀਂ ਕੀਤੀ ਹਾਲੇ।
ਹੂੰ ਹੂੰ
ਵੈਸੇ ਵੀ ਮਤਲਬ ਕਿ ਫੈਮਿਲੀ ਵਾਲਿਆਂ ਨੂੰ ਪਤਾ ਉਹਨਾਂ ਨੂੰ ਵੀ ਇਹ ਰਿਲੇਸ਼ਨ ਦੇ ਵਿੱਚ ਆ, ਰਹਿੰਦੇ ਆ ਇਹ, ਕ- ਮਤਲਬ ਕਿ ਐਵੇਂ ਬਾਹਰ ਰਹਿੰਦੇ ਆ, ਹਾਲੇ ਮੈਰਿਜ ਨਹੀਂ ਕਰਾਈ ਗੀ।
ਹੂੰ ਹੂੰ
ਹਾਂਜੀ।
ਮ- ਇੱਕ ਇਹੀ ਸਵਾਲ ਬਾਰ-ਬਾਰ ਫੇਰ ਵੀ ਸ਼ਾਇਦ ਤੁਹਾਨੂੰ ਵੀ ਲੱਗੂਗਾ ਵੀ ਬਾਰ-ਬਾਰ ਹੋ ਰਿਹਾ, ਵੀ ਐਦਾਂ ਬੰਦੇ ਨੂੰ ਵੀ ਬਦਲਣਾ ਤਾਂ ਬਹੁਤ ਔਖਾ ਹੈ ਨਾ, ਵੀ ਕਿਸੇ ਅਹ, ਮ- ਆਪਦੇ ਜਿਹਨੇ ਲਵ ਮੈਰਿਜ ਕਰਾਈ ਹੋਵੇ ਉਹਨੂੰ ਤਾਂ ਖਾਸ ਹੁੰਦਾ, ਬੰਦਾ ਵੀ ਪਿਆਰ ਕਰਦਾ ਤਾਂ ਹੀ ਵਿਆਹ ਕਰਾਉਂਦਾ। ਉਹ ਉਹਦੇ ਬਦਲਣ ਦਾ ਕਾਰਨ ਵੀ ਸ਼ਾਇਦ ਤੁਸੀਂ ਹੁਣ ਜਾਂ ਤਾਂ ਆਪ ਦੱਸ ਨਹੀਂ ਪਾ ਰਹੇ ਹੋਵੋਗੇ, ਕੁਛ ਤਾਂ ਕਮੀ ਹੋਈ ਹੋਊਗੀ ਜਾਂ ਕੁਛ ਲੜਾਈ ਝਗੜੇ ਜਾਂ ਹਾਂ।
ਨਹੀਂ ਜੀ, ਉਹ ਤਾਂ ਉਹ ਬਦਲਣ ਦਾ ਤਾਂ ਉਹਨੂੰ ਹੀ ਪਤਾ ਹੋਊਗਾ ਨਾ ਕਿ ਕੀ ਗੱਲ ਆ, ਕੀ ਬਾਤ ਆ, ਕਿਉਂਕਿ ਇੱਕਦਮ ਉਹ ਬਦਲਿਆ, ਮੈਂ ਤਾਂ ਚੇਂਜ ਨਹੀਂ ਹੋਈ।
ਹੂੰ ਹੂੰ
ਮੈਂ ਤਾਂ ਜਿਵੇਂ ਸੀ ਪਹਿਲਾਂ ਸੀ, ਮੈਂ ਬਾਅਦ ਚੋਂ ਵੀ ਉਵੇਂ ਸੀ।
ਹੂੰ
ਹਾਂਜੀ।
ਜਦੋਂ ਤੁਸੀਂ ਉੱਥੇ ਮਿਲੇ ਸੀਗੇ, ਨਿਗਾਹੇ ਮਿਲੇ ਜਾਂ ਤੁਸੀਂ ਉਹ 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 ਕਦੋਂ ਮਿਲੇ ਸੀ?
ਉਹ ਇਹ ਗੱਲ ਨੂੰ ਤਾਂ ਹੋ ਗਿਆ ਜੀ ਦਸ ਸਾਲ।
ਹੂੰ
ਹਾਂਜੀ, ਦਸ ਸਾਲ ਪਹਿਲਾਂ ਦੀ ਗੱਲ ਆ।
ਹੂੰ ਮਾੜੀ ਮੋਟੀ ਜਾਣ ਪਛਾਣ ਸੀ ਜਾਂ ਪਹਿਲਾਂ ਜਾਂ ਵੈਸੇ ਹੀ ਉੱਥੇ ਵੀ ਅਚਾਨਕ ਹੀ ਮਿਲੇ ਸੀ?
ਹਾਂਜੀ। ਨਹੀਂ ਜੀ, ਜਾਣ ਪਛਾਣ ਕੋਈ ਵੀ ਨਹੀਂ ਸੀਗੀ। ਹਾਂਜੀ, ਅਚਾਨਕ ਹੀ ਮਿਲੇ ਸੀਗੇ।
ਹੂੰ
ਜਿਵੇਂ ਕਿ ਰੱਬ ਨੇ ਸਾਨੂੰ ਮਿਲਾਇਆ ਸੀਗਾ, ਤੇ ਹੁਣ ਰੱਬ ਨੂੰ ਕਹਿ ਸਕਦੇ ਕਿ ਸਾਨੂੰ ਦੂਰੀ ਯਾਰ ਵਾਪਸ ਮਿਲਾਵੇ, ਕਿਉਂਕਿ ਮੈਂ ਤਾਂ ਉਹ ਇਨਸਾਨ ਦਾ ਬਹੁਤ ਜ਼ਿਆਦਾ ਕੀਤਾ ਤੇ ਕਰਦੀ ਰਹੂੰਗੀ।
ਹੂੰ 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 ਇਹੋ ਜਿਹਾ ਵੀ ਵੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਹਨਾ ਵੀ ਰੱਬ ਨੇ ਹੀ ਮਿਲਾਇਆ ਸੀ, ਅਹ ਵੀ ਇੱਕ ਖਾ ਇੱਕ ਦੂਜੇ 'ਚ ਕੀ ਖਾਸ ਲੱਗਿਆ ਸੀ ਤੁਹਾਨੂੰ?
ਪਹਿਲਾਂ ਤਾਂ ਬਹੁਤ ਵਧੀਆ ਸੀ ਜੀ, ਖਾਸ ਤਾਂ ਮਤਲਬ ਕਿ ਜ਼ਿਆਦਾ ਕੁੜੀਆਂ ਨੂੰ ਹੁੰਦਾ ਕਿ ਸਾਡੀ ਕੇਅਰ ਕਰਦਾ ਨਾ, ਸਾਡੀ ਇੱਜ਼ਤ ਕਰਦਾ।
ਹੂੰ
ਤੇ ਮੈਨੂੰ ਇਹੀ ਲੱਗਾ ਕਿ ਹਾਂ ਮੇਰੀ ਇੱਜ਼ਤ ਕੀਤੀ ਇਹਨੇ, ਕਿਉਂਕਿ ਮੈਂ ਸਾਰਾ ਸੱਚ ਦੱਸਿਆ ਸੀ ਕਿ ਮੇਰੀ ਪਹਿਲਾਂ ਮੈਰਿਜ ਹੋਈ ਸੀਗੀ ਤੇ ਮੇਰੀ ਮੈਰਿਜ ਹੋਈ, ਮੇਰਾ ਬੱਚਾ ਵੀ ਇੱਕ, ਮੇਰੇ ਬੱਚੇ ਦੇ ਹੁੰਦਿਆਂ ਮੈਨੂੰ ਅਪਣਾਇਆ ਉਹਨੇ।
ਹੂੰ
ਮੈਨੂੰ ਇਹੀ ਗੱਲ ਉਹਦੀ ਵਧੀਆ ਲੱਗੀ ਸੀ, ਕਿਉਂਕਿ ਉਹਦੇ ਮੰਮੀ ਡੈਡੀ ਮੰਨਦੇ ਸੀ, ਕਹਿੰਦੇ ਸੀ ਕਿ ਵੀ ਵਿਆਹੀ ਆ, ਇਹਦੇ ਬੱਚਾ ਵੀ, ਅਸੀਂ ਨਹੀਂ ਇਹਦਾ ਵਿਆਹ ਨਹੀਂ ਕਰ ਸਕਦੇ ਅਸੀਂ।
ਹੂੰ ਹੂੰ
ਹਾਂਜੀ।
ਉਹ ਉਹ- ਉਹ ਵੀ ਉਹਦੀ ਏਜ ਵੀ ਤੁਹਾਡੇ ਬਰਾਬਰ ਦੀ ਸੀ?
ਹਾਂਜੀ।
ਹੂੰ ਫਿਰ ਉਹਨੇ ਕਿਵੇਂ ਇੰਨਾ ਲੜ ਕੇ ਕਿਵੇਂ ਆਪਦੇ ਮਾਪਿਆਂ ਤੋਂ ਫਿਰ ਤੁਹਾਡੇ ਨਾਲ ਮੈਰਿਜ ਕਿਵੇਂ ਕਰਵਾਈ?
ਉਹਦੇ ਮੰਮੀ ਡੈਡੀ ਤਾਂ ਜੀ ਮੰਨਦੇ ਨਹੀਂ ਸੀਗੇ, ਤੇ ਫਿਰ ਵੀ ਉਹਨੇ ਆਪਦੇ ਮੰਮੀ ਡੈਡੀ ਤੋਂ ਬਾਹਰ ਹੋ ਕੇ ਮੇਰੇ ਨਾਲ ਮਤਲਬ ਕਿ ਮੈਰਿਜ ਕਰਵਾਈ ਹੈ ਜੀ।
ਹੂੰ ਅੱਛਾ, ਮਾਪਿਆਂ ਦੀ ਮਰਜ਼ੀ ਤੋਂ ਬਿਨਾਂ ਕਰਵਾਈ ਸੀ?
ਹਾਂਜੀ, ਦੋ ਮਹੀਨੇ ਅਸੀਂ ਹਾਂਜੀ, ਦੋ ਮਹੀਨੇ ਪਾਸੇ ਰਹੇ ਹਾਂ, ਬਾਅਦ ਚ ਉਹਨਾਂ ਨੇ ਆਪ ਹੀ ਬੁਲਾ ਲਿਆ ਸੀ ਘਰੇ ਸਾਨੂੰ।
ਹੂੰ ਹੂੰ
ਹਾਂਜੀ।
ਤੇ ਜਦੋਂ ਆਪਾਂ ਅ, ਜਿਵੇਂ ਗੱਲ ਕਰਦੇ ਆਂ ਵੀ ਤੁਹਾਡੇ ਨਾਲ ਉਹਨਾਂ ਨੇ ਮੈਰਿਜ ਵੀ ਉਹ ਲੜ ਕੇ ਮਾਪਿਆਂ ਤੋਂ ਕਰਵਾਈ, ਫਿਰ ਘਰੇ ਫਿਰ ਕਿਵੇਂ ਐਡਜਸਟਮੈਂਟ ਕਿਵੇਂ ਕੀਤੀ ਵੀ ਫਿਰ ਵਾ- ਕ- ਆਪਦੇ ਮਾਪਿਓ ਮਾਪਿਓ ਤੱਕ ਕਿਵੇਂ ਲੈ ਕੇ ਗਏ ਤੁਹਾਨੂੰ?
ਹਾਂਜੀ। ਅਸੀਂ ਆਪਦੀ ਮੇਰੀ ਭੂਆ ਸੱਸ ਸੀਗੀ, ਮੈਨੂੰ ਉਹਨਾਂ ਕੋਲ ਰਹਿੰਦੀ ਸੀ ਮੈਂ, ਤੇ ਬਾਅਦ ਚ ਉਹਨਾਂ ਕੋਲੋਂ ਸਾਨੂੰ ਲੈ ਗਏ ਸੀ ਘਰੇ।
ਹੂੰ ਹੂੰ ਜੇਕਰ ਹੁਣ ਰਿਸ਼ਤਾ ਦੁਬਾਰਾ ਜੋੜਨਾ ਹੋਵੇ ਤਾਂ ਵੀ ਤੁਸੀਂ ਕੋਈ ਅਪੀਲ ਕਰਨੀ ਚਾਹੁੰਦੇ ਹੋ ਵੀ ਉਹਨਾਂ ਨੂੰ ਕਹਿ ਸਕਦੇ ਹੋ?
ਹਾਂਜੀ। ਮੈਂ ਤਾਂ ਇਹੀ ਕਹਿੰਦੀ ਹਾਂ ਕਿ ਜਿਵੇਂ ਕਿ ਹੋਰ ਕੋਈ ਮਤਲਬ ਕਿ ਜਿਵੇਂ ਬੰਦਾ ਬੁੜੀ ਹੋਰ ਕੋਈ ਮੈਰਿਜ ਕਰਾ ਲੈਂਦਾ, ਜਿਵੇਂ ਮੈਂ ਆ, ਮੈਂ ਮੈਂ ਹੋਰ ਕਿਤੇ ਮੈਰਿਜ ਕਰਾ ਲਾਂ, ਜਿਵੇਂ ਉਹ ਆ, ਸਾਡੇ ਬੱਚੇ ਰੁਲ ਜਾਣਗੇ।
ਹੂੰ
ਸਾਡਾ ਦੋਵਾਂ ਦਾ ਮਤਲਬ ਕਿ ਆਪ ਸਮੇਂ ਝਗੜੇ ਦੇ ਵਿੱਚ ਸਾਡੇ ਬੱਚੇ ਰੁਲਦੇ ਆ ਜੀ।
ਹੂੰ ਮਤਲਬ ਕਿ ਬੱਚਿਆਂ ਦੀ ਜ਼ਿੰਦਗੀ ਨਾ ਖਰਾਬ ਹੋਵੇ।
ਹਾਂਜੀ। ਹਾਂਜੀ।
ਹੂੰ ਭੈਣ ਜੀ, ਤੁਸੀਂ ਇੰਸਟਾਗ੍ਰਾਮ ਤੇ ਅਹ, ਕਾਫੀ ਰੀਲਾਂ ਪਾਉਂਦੇ ਹੋ, ਥੋ ਮਸ਼ਹੂਰ ਵੀ ਹੋ, ਇੰਸਟਾਗ੍ਰਾਮ ਤੇ ਫਿਰ ਕਿਵੇਂ ਆਏ?
ਮੈਂ ਜੀ ਇੱਥੇ ਆ ਕੇ ਮੈਂ ਝੋਨਾ ਲਾਇਆ ਤੇ ਉਸ ਤੋਂ ਬਾਅਦ ਮੈਂ ਫੋਨ ਲਿਆ।
ਹੂੰ
ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀਗੀ, ਵੀਡੀਓ ਤੋਂ ਮੈਨੂੰ ਵੀ ਮਤਲਬ ਕਿ ਕਮੈਂਟ ਹਲੇ ਸਟਾਰਟਿੰਗ 'ਤੇ ਤਾਂ ਘੱਟ ਹੀ ਆਏ ਮੈਨੂੰ ਕਮੈਂਟ ਤੇ ਲਾਈਕ ਵੀ ਥੋੜ੍ਹੇ ਹੀ ਆਏ।
ਹੂੰ ਹੂੰ ਹੂੰ
ਬਾਅਦ 'ਚ ਮਤਲਬ ਕਿ ਜਿਵੇਂ ਜਿਵੇਂ ਮੈਂ ਰੀਲਾਂ ਪਾਉਣ ਲੱਗ ਗਈ, ਉਵੇਂ ਉਵੇਂ ਮੇਰੇ ਕਮੈਂਟ ਵੀ ਵਧੀਆ ਆਉਣ ਲੱਗ ਗਏ, ਮੈਨੂੰ ਲਾਈਕ ਵੀ ਵਧੀਆ ਆਉਣ ਲੱਗ ਗਏ, ਕਿ ਮੈਨੂੰ ਐਂ ਲੱਗਿਆ ਕਿ ਚੱਲ ਵੀ ਮਤਲਬ ਕਿ ਜਾਣ ਪਛਾਣ ਮੇਰੀ ਵਧੂਗੀ, ਵੀ ਮਤਲਬ ਕਿ ਮੈਨੂੰ ਕੋਈ ਮਦਦ ਮਿਲੂਗੀ, ਹੈਲਪ ਮਿਲੂਗੀ ਮੈਨੂੰ ਕੋਈ।
ਹੂੰ ਹੂੰ ਹੂੰ
ਇਸ ਕਰਕੇ ਮੈਂ ਵੀਡੀਓ ਪਾਉਣ ਲੱਗ ਗਈ ਇੰਸਟਾ 'ਤੇ, ਅਤੇ ਕਮੈਂਟ ਲਾਈਕ ਵੀ ਮੈਨੂੰ ਬਹੁਤ ਵਧੀਆ ਆਉਂਦੇ ਆ, ਸਪੋਰਟ ਬਹੁਤ ਕਰਦੇ ਮੇਰੀ।
ਹੂੰ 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 ਹੂੰ
ਹਾਂਜੀ, ਇੱਦਾਂ ਦਾ ਕੋਈ ਵੀ ਕਮੈਂਟ ਨਹੀਂ ਮੈਨੂੰ ਗਲਤ ਆਉਂਦਾ ਕੋਈ।
ਨਹੀਂ, ਜ਼ਿਆਦਾਤਰ ਤਾਂ ਕੁੜੀਆਂ ਨੂੰ ਕਮੈਂਟ ਬਹੁਤ ਗਲਤ ਆਉਂਦੇ ਆ।
ਨਹੀਂ ਜੀ, ਮੇਰੇ ਕਮੈਂਟ ਕੋਈ ਵੀ ਗਲਤ ਨਹੀਂ ਆਉਂਦੇ ਕਿ ਕਮੈਂਟ ਮੈਨੂੰ ਬਹੁਤ ਵਧੀਆ ਕਰਦੇ ਆ, ਬਹੁਤ ਸਪੋਰਟ ਕਰਦੇ।
ਹੂੰ
ਪਰ ਮੈਨੂੰ ਇੰਨਾ ਜ਼ਰੂਰ ਪੁੱਛਦੇ ਹੁੰਦੇ ਕਈ ਵੀ, ਮਤਲਬ ਕਾਲ ਕਰਕੇ ਹੀ ਪੁੱਛ ਲੈਂਦੇ ਆ, ਅਤੇ ਕਈ ਮੈਨੂੰ ਮੈਸੇਜ ਵੀ ਕਰ ਦਿੰਦੇ ਵੀ ਤੁਸੀਂ ਰੋਣ ਵਾਲੀਆਂ ਸੈਡ ਵੀਡੀਓ ਕਿਉਂ ਪਾਉਂਦੇ ਆ, ਕੀ ਕਾਰਨ ਆ ਵੀਡੀਓ ਦਾ, ਵੀ ਤੁਸੀਂ ਦੱਸੋ।
ਹੂੰ ਹੂੰ ਹੂੰ
ਮੈਂ ਕਹਿ ਦਿੰਦੀ ਕਿ ਮੇਰੀ ਪਰਸਨਲ ਲਾਈਫ ਆ, ਕਿ ਮੈਂ ਇਹ ਕਿਸੇ ਨੂੰ ਨਹੀਂ ਦੱਸ ਸਕਦੀ ਗੀ ਵੀ ਮੈਂ ਕਿਉਂ ਇੰਨੀਆਂ ਰੋਣ ਵਾਲੀਆਂ ਵੀਡੀਓ, ਕਿਉਂ ਸੈਡ ਵਾਲੀ ਵੀਡੀਓ ਪਾਉਣੀ ਆ।
ਹੂੰ ਹੂੰ
ਹਾਂਜੀ।
ਤੇ ਫਿਰ ਜਦੋਂ ਤੁਸੀਂ ਲੋਕਾਂ ਸਾਹਮਣੇ ਰੋਲ ਸਕਦੇ ਹੋ ਤਾਂ ਫਿਰ ਲੋਕਾਂ ਸਾਹਮਣੇ ਦੁੱਖ ਵੀ ਜ਼ਾਹਰ ਕਰਦੇ ਹੋ, ਲੁਕੋ ਨਾ।
ਹਾਂਜੀ। ਨਹੀਂ, ਦੁੱਖ ਤਾਂ ਕੀ ਲੁਕਾਉਣੇ ਆ ਜੀ, ਦੁੱਖ ਹੁਣ ਮਤਲਬ ਕਿ ਕਈ ਮਜ਼ਾਕ ਵੀ ਉਡਾ ਲੈਂਦੇ ਨਾ ਵਿੱਚੋਂ, ਫਿਰ ਕੋਈ ਹੁੰਦਾ ਹੈ ਕੋਈ ਇੱਕ ਅੱਧਾ ਮਤਲਬ ਕਿ ਸੌ ਦੇ ਵਿੱਚੋਂ ਕੋਈ ਮਜ਼ਾਕ ਉਡਾਉਣ ਵਾਲਾ ਵੀ ਹੁੰਦਾ ਨਾ, ਕੋਈ ਬੰਦੇ ਨੂੰ ਗਲਤ ਕਹਿੰਦਾ, ਕੋਈ ਬੁੜੀ ਨੂੰ ਗਲਤ ਕਹਿੰਦਾ।
ਹੂੰ ਹੂੰ ਹੂੰ
ਇਸ ਕਰਕੇ ਮੈਂ ਕਿਸੇ ਨੂੰ ਕੋਈ ਗੱਲ ਦੱਸਦੀ ਨਹੀਂ ਸੀਗੀ।
ਹੂੰ ਤੇ ਜਦੋਂ ਚਲੋ ਤੁਸੀਂ ਤਾਂ ਕਹਿ ਰਹੇ ਹੋ ਵੀ ਕਮੈਂਟ ਤੁਹਾਨੂੰ ਚੰਗੇ ਆਉਂਦੇ ਆ, ਇਹ ਸਾਰੇ ਤਾਂ ਨਹੀਂ ਚੰਗੇ ਹੁੰਦੇ, ਕਈ ਵਾਰੀ ਮਾੜਾ ਕਮੈਂਟ ਵੀ ਆ ਜਾਂਦਾ, ਫਿਰ ਉਹਨੂੰ ਕਿਵੇਂ ਬਰਦਾਸ਼ਤ ਕਰਦੇ ਹੋ?
ਹਾਂਜੀ। ਵੇਖੋ, ਜੇ ਆਪਾਂ ਰੀਲਾਂ ਪਾਉਣੀਆਂ ਇੰਸਟਾ 'ਤੇ ਹੈ ਨਾ, ਬਹੁਤ ਕੁਛ ਝੇਲਣਾ ਵੀ ਪੈਂਦਾ, ਬਹੁਤ ਕੁਛ ਜਰਨਾ ਵੀ ਪੈਂਦਾ।
ਹੂੰ ਹੂੰ
ਜੇ ਆਪਾਂ ਆਖੀਏ ਵੀ ਆਪਾਂ ਨੂੰ ਕੋਈ ਵੀ ਮਤਲਬ ਕਿ ਐਵੇਂ ਮਾੜਾ ਨਾ ਬੋਲੇ ਨਾ ਕੋਈ, ਉਹ ਹੁਣ ਅੱਡੋ ਅੱਡ ਆਪਣੀ ਸੋਚ ਹੁੰਦੀ ਆ, ਜਿਹੋ ਜਿਹੀ ਅਗਲੇ ਦੀ ਸੋਚ ਹੁੰਦੀ ਉਹੋ ਜਿਹੀ ਅਗਲਾ ਵਰਤ ਲੈਂਦਾ।
ਹੂੰ ਹੂੰ
ਹਾਂਜੀ, ਜ਼ਿਆਦਾਤਰ ਸਪੋਰਟ ਕਰਨ ਵਾਲੇ ਆ ਜੀ, ਬਹੁਤ ਜ਼ਿਆਦਾ ਸਪੋਰਟ ਕਰਦੇ।
ਤੁਹਾਡੀ ਫਿਰ ਮਸ਼ਹੂਰੀ ਨਾਲ ਫਿਰ ਲੋਕ ਇਹ ਵੀ ਕਹਿੰਦੇ ਹੋਣੇ ਆ ਵੀ ਭਾਈ ਅਸੀਂ ਮਿਲਣ ਆਉਣੇ ਆ ਫਿਰ ਤੁਹਾਨੂੰ?
ਹਾਂਜੀ, ਮੈਨੂੰ ਬਹੁਤ ਵਾਰੀ ਕਿਹਾ ਕੁੜੀਆਂ ਨੇ, ਮਤਲਬ ਕਿ ਕਹਿੰਦੇ ਕਿ ਅਸੀਂ ਤੁਹਾਨੂੰ ਮਿਲਣ ਆਉਣੇ ਆ, ਅਸੀਂ ਤੁਹਾਡੇ ਕੋਲ ਰਹਿਣ ਆਉਣੇ।
ਹੂੰ ਹੂੰ
ਮੈਂ ਕਹਿ ਦਿੰਦੀ ਕਿ ਨਹੀਂ, ਮੇਰੇ ਹਾਲਾਤ ਨਹੀਂ ਚੰਗੇ ਗੇ, ਮੇਰਾ ਘਰ ਨਹੀਂ ਚੰਗਾ ਗਾ, ਵੀ ਮੇਰੇ ਘਰੇ ਕੋਈ ਸਹੂਲਤ ਨਹੀਂ ਹੈਗੀ, ਕੋਈ ਕੂਲਰ ਨਹੀਂ ਹੈਗਾ, ਕੋਈ ਫਰਿੱਜ ਨਹੀਂ ਹੈਗੀ ਗੀ।
ਹੂੰ ਹੂੰ ਹੂੰ
ਇਸ ਕਰਕੇ ਮੈਂ ਕਿਸੇ ਨੂੰ ਵੀ ਸੱਦਦੀ ਨਹੀਂ ਆਪਦੇ ਕੋਲ। ਮੈਂ ਕਹਿ ਦਿੰਦੀ ਮੈਂ ਆ ਜਾਊਂਗੀ ਤੁਹਾਡੇ ਕੋਲ, ਪਰ ਮੈਂ ਸੱਦ ਨਹੀਂ ਸਕਦੀ, ਘਰੇ ਮੇਰੇ ਹਾਲਾਤ ਨਹੀਂ ਚੰਗੇ ਗੇ।
ਹੂੰ ਹੂੰ
ਇਸ ਕਰਕੇ ਮੈਂ ਕਿਸੇ ਨੂੰ ਨਹੀਂ ਸੱਦਦੀ ਗੀ।
ਬਿਲਕੁਲ, ਘਰ ਦੇ ਹਾਲਾਤ ਤਾਂ ਤੁਹਾਡੇ ਬਹੁਤ ਜ਼ਿਆਦਾ ਹੀ ਮਾੜੇ ਆ।
ਹਾਂਜੀ।
ਹੂੰ ਇੰਨਾ ਕਿਉਂ, ਇੰਨੀ ਕਿਉਂ ਗਰੀਬੀ ਆ ਗਈ, ਇੰਨੇ ਕਿਉਂ ਮਾੜੇ ਹਾਲਾਤ ਹੋ ਗਏ?
ਵੇਖੋ, ਗਰੀਬੀ ਤਾਂ ਮਤਲਬ ਕਿ ਜਿਹੜੀ ਬਿਮਾਰੀ ਬਿਮਾਰੀਆਂ ਹੁੰਦੀਆਂ ਨਾ, ਬਿਮਾਰੀਆਂ ਬੰਦੇ ਦੇ ਕੁਛ ਵੀ ਨਹੀਂ ਛੱਡਦੀਆਂ।
ਹੂੰ
ਪਹਿਲਾਂ ਕਿਉਂਕਿ ਤੁਹਾਨੂੰ ਦੱਸਿਆ ਹੀ ਆ ਵੀ ਭਰਾ ਸੀ ਦੋ ਹੈਂਡੀਕੈਪਟ ਸੀ ਵਿਚਾਰੇ, ਉਹਨਾਂ ਨੂੰ ਲੈ ਕੇ ਡੈਡੀ ਤੁਰਦਾ ਤੁਰਿਆ ਫਿਰਦਾ ਰਿਹਾ।
ਹੂੰ ਹੂੰ
ਬਾਅਦ 'ਚ ਮੰਮੀ ਬਿਮਾਰ ਹੋ ਗਏ, ਮੰਮੀ ਨੂੰ ਦਾਖਲ ਦੁਖਲ ਕਰੀ ਰੱਖਿਆ ਫਰੀਦਕੋਟ ਮੈਡੀਕਲ 'ਚ।
ਹੂੰ
ਉਹਨਾਂ ਦਾ ਇਲਾਜ ਬਹੁਤ ਮੁਸ਼ਕਲ ਨਾਲ ਹੋਇਆ, ਪਰ ਫਿਰ ਵੀ ਉਹ ਬਚੇ ਨਹੀਂ ਗੇ।
ਹੂੰ
ਹਾਂਜੀ।
ਮਤਲਬ ਬਿਮਾਰੀਆਂ ਨੇ ਇੰਨਾ ਤੁਹਾਨੂੰ ਬਿਲਕੁਲ ਥੱਲੇ ਕਰਤਾ।
ਹਾਂਜੀ।
ਦੂ- ਦੂਜਾ ਹਨਾ ਵੀ ਤੁਹਾਡੀ ਵੀ ਦ- ਦੋ ਮੈਰਿਜ ਹੋ ਗਈਆਂ, ਦੋਨੇ ਨਹੀਂ ਟਿਕ ਪਾਈਆਂ, ਇਹ ਵੀ ਔਖਾ ਹੋ ਗਿਆ।
ਹਾਂਜੀ।
ਹੂੰ
ਇਹ ਤਾਂ ਬਹੁਤ ਔਖਾ ਹੋਇਆ ਜੀ ਮੈਨੂੰ, ਮੇਰੇ ਹੁਣ ਬੱਚੇ ਰੁਲਦੇ ਪਏ ਆ, ਇੱਕ ਗੁੜੀਆ ਮੇਰੀ ਉੱਥੇ ਆ।
ਹੂੰ
ਕਿਉਂਕਿ ਤੁਹਾਨੂੰ ਪਤਾ ਮਾਵਾਂ ਨੂੰ ਬੱਚੇ ਇੰਨੇ ਪਿਆਰੇ ਹੁੰਦੇ ਆ, ਮਾਂ ਤੋਂ ਇੱਕ ਦਿਨ ਵੀ ਬੱਚਾ ਦੂਰ ਜਾਵੇ ਤੇ ਮਾਵਾਂ ਨੂੰ ਰਹਿਣਾ ਬਹੁਤ ਔਖਾ ਹੁੰਦਾ।
ਹੂੰ ਹੂੰ
ਤੇ ਪਰ ਮੇਰੀ ਮਜਬੂਰੀ ਸੀ, ਮੈਂ ਆਪਦੀ ਗੁੜੀਆ ਆਪਦੇ ਨਾਲੋਂ ਤੋੜ ਕੇ ਛੱਡ ਕੇ ਆਈ, ਕਿਉਂਕਿ ਮੈਨੂੰ ਐ ਸੀ ਕਿ ਉਹ ਬੰਦਾ ਸੁਧਰੂਗਾ, ਮੈਨੂੰ ਵਾਪਸ ਲੈਣ ਆਊਗਾ, ਕਿ ਆਪਦੀ ਗਲਤੀ ਮੰਨੂਗਾ।
ਹੂੰ ਹੂੰ ਹੂੰ
ਉਹਨੇ ਆਪਣੀ ਗਲਤੀ ਨਹੀਂ ਮੰਨੀ।
ਹੋਰ ਕੁਝ ਕਹਿਣਾ?
ਬਸ ਜੀ, ਮਿਹਰਬਾਨੀ।
ਜੁੜੇ ਰਹੋ Vocal Jaagmeet channel ਦੇ ਨਾਲ, ਬਹੁਤ ਬਹੁਤ ਧੰਨਵਾਦ।